ਸਤਿ ਸ਼੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਸੱਤ ਵਾਲੀਆਂ ਖਬਰਾਂ ਲੈ ਕੇ। ਸੱਤ ਵਾਲੀਆਂ ਖਬਰਾਂ ਦੇ ਵਿੱਚ ਅੱਜ ਅਸੀਂ ਚਰਚਾ ਕਰਾਂਗੇ ਉਸ ਮੁੱਦੇ ਦੀ ਜੋ ਖੂਬ ਸੁਰਖੀਆਂ ਦੇ ਵਿੱਚ ਹੈ ਕਿ ਮੁੱਖ ਮੰਤਰੀ ਦੀ ਕੁਰਸੀ ਦੇ ਲਈ 500 ਕਰੋੜ ਰੁਪਇਆ, 500 ਕਰੋੜ, ਪੰਜ ਦੇ ਪਿੱਛੇ ਕਿੰਨੀਆਂ ਜ਼ੀਰੋਆਂ ਲੱਗਦੀਆਂ ਨੇ, ਸ਼ਾਇਦ ਇਹ ਵੀ 2 4 5 ਵਾਰੀ ਦਿਮਾਗ ਦੇ ਵਿੱਚ ਵਧੀਆ ਮੈਥਮੈਟਿਕਸ ਦਾ ਬੰਦਾ ਸੋਚੇਗਾ ਤਾਂ ਪਤਾ ਲੱਗੇਗਾ ਕਿ 500 ਦੇ ਪਿੱਛੇ ਕਿੰਨੀਆਂ ਜ਼ੀਰੋਆਂ। ਪਰ 500 ਕਰੋੜ ਰੁਪਏ ਦਾ ਜ਼ਿਕਰ ਹੋ ਰਿਹਾ ਕਿ ਕੁਰਸੀ 500 ਕਰੋੜ ਰੁਪਏ ਦੇ ਵਿੱਚ ਮਿਲ ਜਾਏਗੀ ਜਾਂ ਮਿਲਦੀ ਹੈ, ਇਸ ਤਰੀਕੇ ਦੇ ਐਲੀਗੇਸ਼ਨਸ ਨੇ। ਇੱਕ ਐਲੀਗੇਸ਼ਨ ਦੀ ਇਹ ਪੂਰੀ ਸ਼ੁਰੂਆਤ ਹੁੰਦੀ ਹੈ ਮੈਡਮ ਸਿੱਧੂ ਤੋਂ। ਕਾਂਗਰਸ ਦੇ ਲੀਡਰ ਨੇ ਔਰ ਕਾਬਲੇ ਗੌਰ ਹੈ ਕਿ ਉਹਨਾਂ ਦੇ ਵੱਲੋਂ ਕਿਹਾ ਗਿਆ ਸਾਡੇ ਕੋਲ 500 ਕਰੋੜ ਨਹੀਂ ਹੈ, ਅਸੀਂ ਰਿਜ਼ਲਟ ਦੇ ਸਕਦੇ ਹਾਂ। ਰਿਜ਼ਲਟ ਦੇਣ ਵਾਲੀ ਗੱਲ ਠੀਕ ਸੀ, ਪਰ 500 ਕਰੋੜ ਨੇ ਸੂਬੇ 'ਚ ਸਿਆਸੀ ਭੁਚਾਲ ਲਿਆ ਦਿੱਤਾ। ਔਰ ਇਹ ਵੀ ਸਵਾਲ ਕਿਹਾ ਕਿ ਆਖਿਰ 500 ਕਰੋੜ ਰੁਪਇਆ ਕੌਣ ਦੇ ਰਿਹਾ ਹੈ, ਕਿਸ ਨੂੰ ਦੇ ਰਿਹਾ ਹੈ, ਕਿਉਂ ਦਿੰਦਾ ਹੈ, ਕਿ ਵਾਕਈ ਹੀ ਇਹ ਕਾਂਗਰਸ ਦੇ ਅੰਦਰ ਕਰੋੜਾਂ ਵਾਲਾ ਕਲਚਰ ਹੈ। ਅੱਜ ਇਸ ਦੇ ਉੱਤੇ ਗੱਲਬਾਤ ਕਰਾਂਗੇ। ਇਸ ਤੋਂ ਬਾਅਦ ਇੱਕ ਹੋਰ ਸਿਆਸੀ ਬੰਬ ਆਉਂਦਾ। ਇਹ ਸਿਆਸੀ ਬੰਬ ਜਾਖੜ ਦੇ ਵੱਲੋਂ ਸੁੱਟਿਆ ਗਿਆ ਔਰ ਜਾਖੜ Punjab Congress ਦੇ ਇੱਕ ਵੱਡੇ ਕੱਦਾਵਰ ਆਗੂ ਇੱਕ ਲੰਬੇ ਟਾਈਮ ਤੱਕ ਰਹੇ ਨੇ, ਲੀਡਰ ਆਫ ਆਪੋਜੀਸ਼ਨ ਰਹੇ, Punjab Congress ਦੇ ਪ੍ਰਧਾਨ ਰਹੇ, ਵੱਡੇ ਅਹੁਦਿਆਂ ਦੇ ਉੱਤੇ ਰਹੇ। ਤੇ ਉਹ ਕਹਿ ਰਹੇ ਕਿ ਇੱਕ ਲੀਡਰ ਨੇ ਤਾਂ ਕਾਂਗਰਸ ਦੇ ਵਿੱਚ 350 ਕਰੋੜ ਰੁਪਏ ਦੀ ਕੁਰਸੀ ਲਈ ਸੀ, ਖਰੀਦੀ ਸੀ ਮੁੱਖ ਮੰਤਰੀ ਵਾਲੀ। ਖੈਰ, ਇਸ ਦੇ ਉੱਤੇ ਅਸੀਂ ਜ਼ਿਕਰ ਕਰਾਂਗੇ। 500 ਕਰੋੜ ਰੁਪਏ ਦੀ ਕੁਰਸੀ ਵਾਲਾ ਜਿੰਨੇ ਸਮੇਂ ਨਜ਼ਰ ਆ ਰਿਹਾ।
पर सीएम वही बनता है जो 500 करोड़ का टैची देता है। पर सीएम वही बनता है जो 500 करोड़ का टैची देता है।
ਮੈਡਮ ਸਿੱਧੂ ਦੇ ਇਸ ਬਿਆਨ ਨੇ 27 ਤੋਂ ਪਹਿਲਾਂ ਹੀ ਵਿਧਾਨ ਸਭਾ ਚੋਣਾਂ ਦਾ ਅਖਾੜਾ ਭਖਾ ਦਿੱਤਾ ਹੈ। ਪੂਰੀ ਕਾਂਗਰਸ ਹੀ ਸਵਾਲਾਂ ਦੇ ਕਟਹਿਰੇ 'ਚ ਖੜੀ ਕਰ ਦਿੱਤੀ। ਮੈਡਮ ਸਿੱਧੂ ਦਾ ਇਹ ਬਿਆਨ ਅਜਿਹਾ ਸੁਰਖੀਆਂ ਬਣਿਆ ਕਿ ਇਸ ਦੇ ਨਾਲ ਸਿਆਸੀ ਗਲਿਆਰੇ ਵੀ ਗੂੰਜ ਪਏ ਤੇ ਵਿਰੋਧੀਆਂ ਨੇ ਕਾਂਗਰਸ ਨੂੰ ਘੇਰ ਵੀ ਲਿਆ। ਬਿਆਨ ਨੂੰ ਆਧਾਰ ਬਣਾ ਕੇ ਆਮ ਆਦਮੀ ਪਾਰਟੀ ਨੇ ਕਾਂਗਰਸ ਤੇ ਨਿਸ਼ਾਨਾ ਸਾਧਿਆ ਤੇ ਪੁੱਛਿਆ ਕਿ ਕਾਂਗਰਸ 500 ਕਰੋੜ ਵਾਲੀ ਅਟੈਚੀ ਤੇ ਸੂਬੇ ਦੀ ਵਿਧਾਨ ਸਭਾ ਚੋਣਾਂ ਲੜੇਗੀ।
ਏਕਾ ਤੇ ਕਰਕੇ ਦਿਖਾਓ। ਆਪਣੀ ਲੀਡਰ ਦੇ ਬਿਆਨ ਬਾਰੇ ਤੇ ਬੋਲੋ, ਕੱਲ੍ਹ ਕੀ ਬੋਲੀ ਆ, ਬੋਲੋ ਜੇ ਤੁਹਾਡੇ 'ਚ ਹਿੰਮਤ ਆ ਤੇ ਕਦੋਂ ਅੱਜ ਪੀਸੀ ਕਹੋਗੇ ਸਾਡੀ ਪਾਰਟੀ ਨਹੀਂ ਚੱਲਦਾ 500 ਕਰੋੜ ਰੁਪਈਆ। ਕੈਪਟਨ ਅਮਰਿੰਦਰ ਨੇ ਕਿਹਾ ਥੋੜੇ ਦਿਨ ਪਹਿਲਾਂ ਕਿ ਜਦੋਂ ਚੀਫ ਮਿਨਿਸਟਰ ਸੀ ਤੇ ਇੱਕ ਵਜ਼ੀਰ ਨੂੰ ਕੱਢਣ ਵਾਸਤੇ ਕਿੱਦਾਂ ਉੱਤੇ ਪ੍ਰੈਸ਼ਰ ਪਾਇਆ ਰਾਹੁਲ ਗਾਂਧੀ ਨੇ। ਕਿਹੜੇ ਰੰਗਾਂ 'ਚ ਫਿਰਦੇ ਸਰ?
ਕਿ ਕੀ ਕਾਂਗਰਸ ਦੇ ਵਿੱਚ ਸੀਐਮ ਫੇਸ 500 ਕਰੋੜ ਰੁਪਏ ਦੇ ਵਿੱਚ ਵਿਕਦਾ? ਪੰਜਾਬ ਦੇ ਵਿੱਚ ਕਾਂਗਰਸ ਜਿਹੜੀ ਕਿ ਇਸ ਵੇਲੇ ਦਾਅਵਾ ਕਰ ਰਹੀ ਹੈ ਕਿ ਅਗਲੀ ਸਰਕਾਰ ਉਹਨਾਂ ਨੇ ਬਣਾਉਣੀ ਹੈ, ਹਾਲਾਂਕਿ ਸੀਐਮ ਦੇ ਕਈ ਫੇਸ ਨੇ, ਕੀ ਉਹਨਾਂ ਜਿਹੜੇ ਸੀਐਮ ਦੇ ਫੇਸ ਨੇ ਉਹਨਾਂ ਨੇ 5-500 ਕਰੋੜ ਰੁਪਈਆ ਦਿੱਤਾ? ਉਹਨਾਂ ਨੇ ਕੋਈ ਟੈਚੀ ਦਿੱਤਾ ਜਿਹਦਾ ਜ਼ਿਕਰ navjot kaur sidhu ਹੋਰਾਂ ਨੇ ਕੀਤਾ ਕੱਲ? ਜੇ ਉਹਨਾਂ ਨੇ ਦਿੱਤਾ ਤਾਂ ਉਹ ਕਿਹਨੂੰ ਦਿੱਤਾ?
ਇਸ ਬਿਆਨ ਤੇ ਉਹਨਾਂ ਲੀਡਰਾਂ ਨੇ ਵੀ ਕਾਂਗਰਸ ਨੂੰ ਘੇਰਿਆ ਜੋ ਕਦੇ ਖੁਦ ਪਾਰਟੀ ਦੇ ਪ੍ਰਧਾਨ ਰਹਿ ਚੁੱਕੇ ਨੇ, ਯਾਨੀ ਪੰਜਾਬ ਬੀਜੇਪੀ ਦੇ ਮੌਜੂਦਾ ਪ੍ਰਧਾਨ Sunil Jhakhar. ਉਹਨਾਂ ਨੇ ਇਲਜ਼ਾਮ ਲਗਾਏ ਕਿ ਕਾਂਗਰਸ 'ਚ ਬਿਨਾਂ ਪੈਸਿਆਂ ਤੋਂ ਮੁੱਖ ਮੰਤਰੀ ਦੀ ਸੀਟ ਨਹੀਂ ਮਿਲਦੀ। ਇੱਕ ਲੀਡਰ ਨੇ 350 ਕਰੋੜ ਰੁਪਏ ਦੇ ਵਿੱਚ ਸੀਐਮ ਦੀ ਕੁਰਸੀ ਲਈ ਸੀ।
ਵੀ ਪੁੰਨ ਨਹੀਂ ਮਿਲੀ ਮੁੱਖ ਮੰਤਰੀਸ਼ਿਪ, ਸਾਨੂੰ 350 ਕਰੋੜ ਰੁਪਏ ਚ ਮਿਲੀ ਹੈ। ਹੋ ਸਕਦਾ ਮੈਂ ਕਿਹਦਾ ਨਾਮ, ਮੈਂ ਦੇਖੋ ਮੈਂ ਕਿਸੇ ਦਾ ਨਾਮ ਨਹੀਂ ਲੈਂਦਾ, ਉਹਨਾਂ ਦਾ ਮੈਂ ਅੱਗੇ ਫਰਜ਼ੰਦ ਦਾ ਨਾਮ ਲੈ ਰਿਹਾ ਵੀ ਉਹਨਾਂ ਦੇ ਜਿਹੜੇ ਕੋਈ ਫਰਜ਼ੰਦ ਸੀਗੇ, ਉਹਨਾਂ ਨੇ ਆ ਕਿਤੇ ਗੱਲ ਦੱਸੀ ਵੀ ਮੈਂ 350 ਚ ਲਈ ਹੈ, ਪੁੰਨ ਨਹੀਂ ਮਿਲਦੀ। ਤੇ ਬਾਕੀ ਤਾਂ ਇਸ ਕਾਂਗਰਸ ਪਹੁੰਚੀ ਕਿੱਥੇ ਸਰ, ਇਹਨਾਂ ਕਰਕੇ ਸਰ।
ਤੇ ਹੁਣ ਤੁਹਾਨੂੰ ਮੈਡਮ ਸਿੱਧੂ ਦਾ ਬਿਆਨ ਵੀ ਸੁਣਵਾਉਂਦੇ ਹਾਂ, ਜਿਸ ਦੇ ਜ਼ਰੀਏ 500 ਕਰੋੜ ਰੁਪਏ ਦਾ ਜਿੰਨ ਨਿਕਲ ਕੇ ਸਾਹਮਣੇ ਆਇਆ।
मतलब मैं खुल के बोलती हूँ, वो कांग्रेस के साथ अटैच्ड हैं बहुत ज़्यादा, उनको उनके साथ प्रियंका जी के साथ अटैचमेंट है। पर मुझे इतनी इनफाइटिंग में लग नहीं रहा कि कहीं भी नवजोत सिद्धू को ये प्रमोट होने देंगे, क्योंकि 5-5 सीएम्स ऑलरेडी बने हुए हैं और वो हराने पे लगे हुए हैं कांग्रेस को। अगर ऊपर उनको समझ आ जाए तो बात दूसरी है। कोई भी पार्टी उनको ये ताकत दे दे कि वो पंजाब को सुधार सकें, और हमारे पास पैसे नहीं है किसी भी पार्टी को देने के लिए, पर हम रिजल्ट्स दे देंगे आपको।
ਇਸ ਬਿਆਨ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਇਹ ਤਾਂ ਜਾਂਚ ਦਾ ਵਿਸ਼ਾ ਹੈ ਜਾਂ ਫਿਰ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਦੱਸ ਸਕਦੀ ਹੈ। ਪਰ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਇਸ ਬਿਆਨ ਨੇ ਕਾਂਗਰਸ ਨੂੰ ਵਿਰੋਧੀਆਂ ਦੇ ਨਿਸ਼ਾਨੇ ਉੱਤੇ ਜ਼ਰੂਰ ਲਿਆ ਦਿੱਤਾ ਹੈ। ਚੰਡੀਗੜ੍ਹ ਤੋਂ ਨਪਿੰਦਰ ਬਰਾੜ ਤੇ ਉਮੇਸ਼ ਸ਼ਰਮਾ, news18 punjab. ਤਾਂ ਹੁਣ 350 ਕਰੋੜ, 500 ਕਰੋੜ ਦਾ ਜ਼ਿਕਰ ਹੋ ਰਿਹਾ ਔਰ ਇਸ ਦੇ ਉੱਤੇ ਸਿਆਸਤ ਭਖੀ ਹੋਈ ਹੈ। ਹੁਣ ਸਵਾਲ ਇਹ ਹੈ ਕਿ 500 ਕਰੋੜ ਰੁਪਇਆ ਕੀ ਵਾਕਈ ਦਿੱਤਾ ਜਾਂਦਾ ਹੈ ਜਾਂ ਮੰਗਿਆ ਜਾ ਰਿਹਾ ਹੈ, ਕਿ ਸਿਰਫ ਇੱਕ ਪਾਰਟੀ ਤੱਕ ਗੱਲ ਸੀਮਿਤ ਹੈ? 500 ਕਰੋੜ ਦੀ ਅਮਾਉਂਟ ਵੱਡੀ ਹੈ, ਪਰ ਮੁੱਖ ਮੰਤਰੀ ਦਾ ਅਹੁਦਾ ਬਹੁਤ ਵੱਡਾ ਹੈ। ਜੀ ਹਾਂ, ਉਸ ਸਟੇਟ ਦਾ ਮੁੱਖ ਮੰਤਰੀ ਜਿਸ ਦਾ ਕਰੀਬ ਕਰੀਬ 1.5 1.75 ਲੱਖ ਕਰੋੜ ਦਾ ਬਜਟ ਹੈ, ਤਾਂ 500 ਕਰੋੜ ਰੁਪਇਆ। ਦੇਖੋ, ਇੱਥੇ ਜਿਹੜੇ ਵੱਡੇ ਵੱਡੇ ਅਹੁਦਿਆਂ ਦੇ ਉੱਤੇ ਬੈਠੇ ਲੋਕ ਨੇ, ਉਹਨਾਂ ਦੇ ਕੋਲ ਵੀ ਸੈਂਕੜੇ ਕਰੋੜ ਨਿਕਲੇ ਆਉਂਦੇ ਨੇ। ਜਿਵੇਂ ਕਿ ਹਾਲ ਹੀ ਦੇ ਵਿੱਚ ਇੱਕ ਸਸਪੈਂਡਡ ਡੀਆਈਜੀ ਦੇ ਛਾਪਾ ਪੈਂਦਾ, ਤਾਂ ਤੁਸੀਂ ਦੇਖੋਗੇ ਉੱਥੇ ਕਿੰਨਾ ਕੈਸ਼ ਨਿਕਲਿਆ ਆ। ਸੋਨੇ, ਗੱਡੀਆਂ, ਪਲਾਟਾਂ ਦਾ ਕੋਈ ਵੇਰਵਾ ਹੀ ਨਹੀਂ। ਪਰ ਪੁਆਇੰਟ ਇਹ ਹੈ ਕਿ ਕਰੋੜਾਂ ਰੁਪਇਆ ਤਾਂ ਉੱਥੋਂ ਆਇਆ। ਖੈਰ, ਗੱਲਬਾਤ ਕਰਾਂਗੇ, ਸਾਡੇ ਨਾਲ ਇਸ ਸਮੇਂ ਜਸਕਰਨ ਸਿੰਘ ਕਾਹਲੋਂ ਜੁੜੇ ਹੋਏ ਨੇ, ਕਾਂਗਰਸ ਦੇ ਆਗੂ ਨੇ, ਉਹਨਾਂ ਦਾ ਰੁਖ ਕਰਦੇ ਹਾਂ। ਕਾਹਲੋਂ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਤੁਹਾਡੀ ਪਾਰਟੀ ਇਸ ਸਮੇਂ ਸਵਾਲਾਂ ਦੇ ਕਟਹਿਰੇ ਦੇ ਵਿੱਚ ਔਰ ਤੁਹਾਡੇ ਆਪਣੇ ਹੀ ਖੜੇ ਕਰ ਰਹੇ ਨੇ। ਕੁਝ ਤੁਹਾਡੇ ਮੌਜੂਦਾ ਆਪਣੇ ਨੇ, ਕੁਝ ਤੁਹਾਡੇ ਪੁਰਾਣੇ ਆਪਣੇ ਨੇ।
ਧੰਨਵਾਦ।
ਇੱਕ ਕਹਿੰਦਾ 500 ਕਰੋੜ, ਦੂਜਾ ਕਹਿੰਦਾ 350 ਕਰੋੜ ਤਾਂ ਲਏ ਨੇ।
ਨਹੀਂ, ਹੁਣ ਮੈਨੂੰ 500 ਵਾਲੀ ਤਾਂ ਮੈਂ ਵੀ ਸਟੇਟਮੈਂਟ ਸੁਣੀ ਹੈ, ਇਸ ਤੋਂ ਅੱਗੇ 350 ਵਾਲੀ ਮੈਨੂੰ ਨਹੀਂ ਪਤਾ ਕਿੰਨੇ ਦਿੱਤੀ ਹੈ ਜਾਂ ਕਿੰਨੇ ਨਹੀਂ ਦਿੱਤੀ।
ਮੈਂ ਦੱਸਦਾ, Sunil Jhakhar ਕਹਿੰਦੇ ਤੁਹਾਡੇ ਪੁਰਾਣੇ, ਮੈਂ ਤਾਂ ਹੀ ਕਿਹਾ ਸੀ ਮੌਜੂਦਾ ਵਾਲੇ ਵੀ ਪੁਰਾਣੇ ਵਾਲੇ ਵੀ।
ਜੀ।
ਪੁਰਾਣੇ ਵਾਲੇ ਕਹਿੰਦੇ 350 ਕਰੋੜ ਦੇ ਵਿੱਚ ਤਾਂ ਇੱਕ ਸ਼ਖਸ ਨੇ ਮੁੱਖ ਮੰਤਰੀ ਦੀ ਕੁਰਸੀ ਲਈ ਹੈ।
ਅੱਛਾ,
ਉਹਨਾਂ ਨੇ ਨਾਮ ਨਹੀਂ ਲਿਆ। ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਮੇਰੇ ਕੋਲ ਕੋਈ ਇਸ ਦਾ ਸਬੂਤ, ਕੋਈ ਵੀਡੀਓ, ਆਡੀਓ ਰਿਕਾਰਡਿੰਗ ਨਹੀਂ ਹੈਗੀ।
ਤਾਂ ਫਿਰ ਬੇਬੁਨਿਆਦ ਨੇ ਨਾ ਫਿਰ ਇਸ ਤਰ੍ਹਾਂ ਦੀ ਇਸ ਪੱਧਰ ਤੇ ਇਸ ਐਡੇ ਉੱਚੇ ਕੱਦ ਦਾ ਹੋਣ ਤੋਂ ਬਾਅਦ ਵੀ ਜੇਕਰ ਆਪਾਂ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰਦੇ ਹਾਂ ਤਾਂ ਮੈਨੂੰ ਲੱਗਦਾ ਕਿ ਇਹ ਠੀਕ ਨਹੀਂ ਹੈ।
ਹੂੰ
ਨਾ ਤੇ ਇਹ ਸਮਾਜਿਕ ਤੌਰ ਤੇ ਠੀਕ ਹੈ, ਨਾ ਇਹ ਰਾਜਨੀਤਿਕ ਤੌਰ ਤੇ ਠੀਕ ਹੈ, ਨਾ ਇਹ ਲੋਕਤੰਤਰ ਦੇ ਵਿੱਚ ਐਸੀਆਂ ਸਟੇਟਮੈਂਟਾਂ ਦੇਣੀਆਂ ਮੇਰੇ ਖਿਆਲ ਨਾਲ ਅਸੀਂ ਗੁੰਮਰਾਹ ਕਰਦੇ ਹਾਂ ਲੋਕਾਂ ਨੂੰ।
ਹੂੰ
ਇਹ ਗਲਤ ਸਟੇਟਮੈਂਟਸ ਨੇ ਔਰ ਇਹਦੇ ਨਾਲ ਇੱਕ ਜਿਹੜਾ ਮੈਸੇਜ ਹੈ, ਜਿਹੜਾ ਸੁਨੇਹਾ ਹੈ, ਉਹ ਬੜਾ ਮਾੜਾ ਲੋਕਾਂ ਦੇ ਉੱਤੇ ਜਾਂਦਾ, ਬੜਾ ਭੈੜਾ ਅਸਰ ਕਰਦਾ। ਔਰ ਦੂਜੀ ਜਿਹੜੀ ਗੱਲ ਤੁਸੀਂ ਜਿਹੜੇ 500 ਕਰੋੜ ਵਾਲੀ ਜਿਨ੍ਹਾਂ ਨੇ, ਮੈਂ ਉੱਥੇ ਹੀ ਆ ਰਿਹਾ।
ਮੈਂ ਮੈਡਮ ਸਿੱਧੂ ਵਾਲੇ ਪਾਸੇ ਤੁਸੀਂ ਮੈਨੂੰ ਲੱਗਦਾ ਆਲਰੇਡੀ ਬਿਆਨ ਬਹੁਤ ਦੇ ਰਹੇ ਹੋ ਜਾਂ ਜਵਾਬ ਦੇਣੇ ਪੈ ਰਹੇ ਨੇ। ਕਾਹਲੋਂ ਸਾਹਿਬ, ਮੈਡਮ ਸਿੱਧੂ ਨੇ ਕਹਿੰਦੇ ਸਾਡੇ ਕੋਲ 500 ਕਰੋੜ ਵਾਲਾ ਅਟੈਚੀ ਨਹੀਂ ਹੈ, ਕੰਮ ਕਰ ਲਾਂਗੇ ਅਸੀਂ।
ਚਲੋ ਖੈਰ, ਉਹ ਮੇਰੇ ਖਿਆਲ ਨਾਲ ਉਹਨਾਂ ਦੀ ਸੋਚ ਉਹਨਾਂ ਨੂੰ ਮੁਬਾਰਕ, ਅਸੀਂ ਤੇ ਇਸ ਚੀਜ਼ ਦਾ ਖੰਡਨ ਕਰਦੇ ਹਾਂ। ਮੈਡਮ ਸਿੱਧੂ ਨੇ ਜਿਹੜਾ ਬਿਆਨ ਦਿੱਤਾ ਹੈ, ਬੜਾ ਮੰਦਭਾਗੀ ਗੱਲ ਹੈ ਕਿ ਮੈਡਮ ਸਿੱਧੂ ਨੇ ਅਜਿਹਾ ਬਿਆਨ ਦਿੱਤਾ।
ਹੂੰ
ਐਸਾ ਬਿਆਨ ਦੇਣਾ ਨਹੀਂ ਚਾਹੀਦਾ, ਨਾ ਤੇ ਇਹੋ ਜਿਹੀ ਕੋਈ ਗੱਲ ਹੈ ਜਾਂ ਤੇ ਉਹਨਾਂ ਕੋਲ ਕੋਈ ਪ੍ਰੂਫ ਹੋਣ ਤੇ ਉਹ ਗੱਲ ਕਰਨ।
ਹੂੰ
ਦੂਸਰੀ ਗੱਲ ਇਹ ਹੈ ਕਿ ਸਿੱਧੂ ਪਰਿਵਾਰ ਨੂੰ, ਜਿਹੜੇ ਅਜੇ ਵੀ ਕਾਂਗਰਸ ਦਾ ਹਿੱਸਾ ਨੇ, ਸਾਡੇ ਲਈ ਬੜੇ ਸਤਿਕਾਰਯੋਗ ਨੇ, ਸਿੱਧੂ ਪਰਿਵਾਰ ਨੂੰ ਤੇ ਮੌਕਾ ਦਿੱਤਾ ਕਾਂਗਰਸ ਪਾਰਟੀ ਨੇ, ਔਰ ਮੌਕਾ ਵੀ ਉਦੋਂ ਦਿੱਤਾ ਜਦੋਂ ਸਰਕਾਰ ਦੇ ਵਿੱਚ ਸੀ, ਔਰ ਫਿਰ ਉਹਨਾਂ ਨੂੰ ਸਿੱਧੂ ਸਾਹਿਬ ਨੂੰ ਪ੍ਰਧਾਨ ਵੀ ਬਣਾਇਆ ਗਿਆ ਔਰ ਰਿਜ਼ਲਟ ਤੁਹਾਡੇ ਸਾਡੇ ਸਾਰਿਆਂ ਦੇ ਸਾਹਮਣੇ ਸੀ।
ਹੂੰ ਹੂੰ
ਫਿਰ ਵੀ ਕਿਸੇ ਨੇ ਕੋਈ ਕਿੰਤੂ ਪਰੰਤੂ ਨਹੀਂ ਕੀਤਾ, ਸਾਰਿਆਂ ਨੇ ਜਿਹੜਾ ਹੈ ਉਹ ਖਿੜੇ ਮੱਥੇ ਪ੍ਰਵਾਨ ਕੀਤਾ ਇਸ ਗੱਲ ਨੂੰ ਕਿ ਭਾਵੇਂ ਅਸੀਂ ਸਰਕਾਰ ਤੋਂ ਬਾਅਦ ਸਿੱਧੇ ਹੀ 16-17 ਦੇ ਉੱਤੇ ਮਤਲਬ ਸਿਮਟ ਕੇ ਰਹਿ ਗਏ।
ਜੀ।
ਮੇਰੇ ਖਿਆਲ ਨਾਲ ਮੈਡਮ ਸਿੱਧੂ ਨੂੰ ਇੱਕ ਤੇ ਕੀ ਹੈ, ਕਿਉਂਕਿ ਉਹ ਕਾਂਗਰਸ ਪਾਰਟੀ ਦੇ ਸੰਗਠਨ ਦੇ ਨਾਲ ਉਹਨਾਂ ਦਾ ਕੋਈ ਬਹੁਤਾ ਲੰਮਾ ਚੌੜਾ ਤਜਰਬਾ ਰਿਹਾ ਨਹੀਂ ਮੈਡਮ ਦਾ।
ਹੂੰ
ਹੁੰਦਾ ਕੀ ਹੈ ਕਿ ਕਈ ਵਾਰੀ ਜਦੋਂ ਤੁਸੀਂ ਜਥੇਬੰਦਕ ਢਾਂਚੇ ਨੂੰ ਸਮਝਦੇ ਘੱਟ ਹੋ ਜਾਂ ਜਾਣਦੇ ਘੱਟ ਹੋ, ਤੇ ਐਸੀ ਬਿਆਨਬਾਜ਼ੀ, ਸੁਣੀਆਂ ਸੁਣਾਈਆਂ ਗੱਲਾਂ ਕਈ ਵਾਰੀ ਕੋਈ ਕਰ ਦਿੰਦਾ ਹੈ ਤੇ ਆਪਾਂ ਉਹੀ ਚੁੱਕ ਕੇ।
ਠੀਕ ਹੈ, ਚਲੋ ਥੋੜਾ ਥੋੜਾ ਰੁਕੋ, ਆਪਾਂ ਜਵਾਬ ਲੈਣ ਦੀ ਕੋਸ਼ਿਸ਼ ਕਰਦੇ ਹਾਂ, ਗੱਲਬਾਤ ਅੱਗੇ ਥੋੜੀ ਜਿਹੀ ਤੋਰਾਂਗਾ ਮੈਂ। ਸਾਡੇ ਨਾਲ ਪ੍ਰਿਤਪਾਲ ਸਿੰਘ ਬਲੀਵਾਲ ਜੀ ਜੁੜ ਚੁੱਕੇ ਨੇ, ਬੀਜੇਪੀ ਨੂੰ ਰਿਪਰੈਜ਼ੈਂਟ ਕਰ ਰਹੇ ਨੇ। ਕਾਹਲੋਂ ਸਾਹਿਬ, ਜਿਹੜੇ ਮੈਂ ਪੁਰਾਣੇ ਸਾਥੀਆਂ ਦਾ ਜ਼ਿਕਰ ਕਰ ਰਿਹਾ ਸੀ, ਬਲੀਵਾਲ ਸਾਹਿਬ ਉਹਨਾਂ ਦੇ ਵਿੱਚੋਂ ਇੱਕ ਨੇ।
ਜੀ।
ਬਲੀਵਾਲ ਸਾਹਿਬ, ਇਹ 350 ਕਰੋੜ ਵਾਲੇ ਜਾਖੜ ਸਾਹਿਬ ਦੀ ਸਟੇਟਮੈਂਟ ਨਾਲ ਤੁਸੀਂ ਸਹਿਮਤ ਹੋ? ਹੁਣ ਗੱਲ ਇਹ ਹੈ ਕਿ ਜ਼ੁਬਾਨੀ ਤਾਂ ਕੁਝ ਵੀ ਬੋਲਿਆ ਜਾ ਸਕਦਾ ਨਾ, ਕਿ ਕੋਈ ਵੀ ਕਹੇ ਕਿ 1000 ਕਰੋੜ, 500 ਕਰੋੜ, 300 ਕਰੋੜ, ਪਰ ਕਹਿੰਦੇ ਸਬੂਤ ਦਵੋ।
ਦੇਖੋ, ਗੱਲ ਇਹ ਆ ਗੌਰਵ ਜੀ, ਤੁਸੀਂ ਪੁਰਾਣੇ ਸਾਥੀਆਂ ਦਾ ਜ਼ਿਕਰ ਕਰਤਾ, ਥੋੜੇ ਦਿਨਾਂ ਬਾਅਦ ਤੁਸੀਂ ਕੈਪਟਨ ਅਮਰਿੰਦਰ ਸਿੰਘ ਜੀ ਨਾਲ ਇੰਟਰਵਿਊ ਕਰਨੀ ਆ, ਉਹਨਾਂ ਨੇ ਵੀ ਕੋਈ ਫਿਗਰ ਦੇ ਦੇਣੀ ਆ ਤੁਹਾਨੂੰ ਕਿ ਉਹਨਾਂ ਨੂੰ ਕਿਉਂ ਲਾਇਆ ਗਿਆ ਸੀਗਾ ਤੇ ਉਦੋਂ ਕਿਹੜੇ ਲੋਕਾਂ ਨੇ ਕੀ ਕੀ ਆਫਰਾਂ ਦਿੱਤੀਆਂ ਸੀ, ਜਿਹੜੇ ਰਾਵਤ ਸਾਹਿਬ ਹੁੰਦੇ ਸੀਗੇ ਸਾਡੇ ਇੱਥੇ ਇੰਚਾਰਜ, ਠੀਕ ਹੈ, ਉਹਦੀ ਵੀ ਗੱਲ ਕਰਕੇ ਤੁਸੀਂ ਪੁੱਛ ਲਿਓ, ਉਹਨਾਂ ਨੇ ਤੁਹਾਨੂੰ ਦੱਸ ਦੇਣਾ ਵਾ।
ਹੂੰ ਹੂੰ ਜੀ। ਨਹੀਂ ਚਲੋ ਕੈਪਟਨ ਸਾਹਿਬ ਤਾਂ ਜੋ ਕਹਿੰਦੇ ਨੇ, ਪਰ ਪੁਆਇੰਟ ਇਹ ਹੈ ਨਾ ਕਿ ਤੁਹਾਡੇ ਮੌਜੂਦਾ ਪ੍ਰਧਾਨ ਇਹ ਕਹਿ ਰਹੇ ਨੇ 350 ਵਾਲੀ ਗੱਲ, 350 ਕਰੋੜ ਵਾਲੀ ਗੱਲ।
ਦੂਸਰੀ ਗੱਲ ਜਾਖੜ, ਦੂਜੀ ਗੱਲ ਦੂਜੀ ਗੱਲ ਮੈਂ ਉਹਨਾਂ ਦੀ ਕੈਪਟਨ ਸਾਹਿਬ ਦੀ ਗੱਲ ਇਸ ਕਰਕੇ ਕੀਤੀ ਹੈ ਕਿਉਂਕਿ ਉਸ ਵੇਲੇ ਦੇ CM ਸੀਗੇ, ਠੀਕ ਹੈ, ਜਦੋਂ ਪੈਸੇ ਦੇ ਆਦਾਨ ਪ੍ਰਦਾਨ ਦੀਆਂ ਗੱਲਾਂ ਹੋਈਆਂ ਨੇ, ਉਸ ਤੋਂ ਬਾਅਦ ਜਾਖੜ ਸਾਹਿਬ ਨੇ ਜਿਹੜੀ ਗੱਲ ਕੀਤੀ ਹੈ ਨਾ ਜੀ, ਜਦੋਂ ਉਹਨਾਂ ਦਾ ਨਾਮ ਚੱਲਿਆ, ਐਜ਼ ਅ CM ਦੇ ਤੌਰ ਦੇ ਉੱਪਰ।
ਹੂੰ
ਉਸ ਵੇਲੇ ਡੀਲਸ ਦੀ ਜਿਹੜੀ ਗੱਲ ਆਈ ਤੇ ਉਸ ਤੋਂ ਬਾਅਦ ਜਸਬੀਰ ਡਿੰਪੇ ਦੀ ਗੱਲ ਆਈ।
ਜੀ।
ਜਸਬੀਰ ਡਿੰਪਾ ਦਾ ਟਵੀਟ ਜਾਖੜ ਸਾਹਿਬ ਕੋਲ ਵੀ ਪਿਆ, ਮੇਰੇ ਕੋਲ ਵੀ ਪਿਆ, ਜਿਸ 'ਚ ਉਹਨਾਂ ਨੇ ਹਰੀਸ਼ ਚੌਧਰੀ ਨੂੰ ਦੇ ਖਿਲਾਫ ਕੀ ਸ਼ਬਦ ਵਰਤੇ ਸੀਗੇ, ਉਹ ਤੁਹਾਨੂੰ ਵੀ ਯਾਦ ਹੋਣਾ, ਮੈਨੂੰ ਵੀ ਯਾਦ ਹੈਗਾ, ਮੈਂ ਬੋਲਣਾ ਨਹੀਂ ਚਾਹੁੰਦਾ। ਤੀਸਰੀ ਗੱਲ, ਕਾਹਲੋਂ ਸਾਹਿਬ ਕਹਿ ਰਹੇ ਕਿ ਮੈਡਮ ਨੂੰ ਸੰਗਠਨ ਦੀ ਨੌਲੇਜ ਹੈ ਨਹੀਂ। ਮੈਡਮ ਸੰਗਠਨ ਦੇ ਪ੍ਰਧਾਨ ਦੀ ਵਾਈਫ ਹੈ ਜੀ, ਸੰਗਠਨ ਦੇ ਜਿਹੜੇ ਪ੍ਰਧਾਨ ਦੇ ਹੈ ਨਾ ਜੀ ਨਵਜੋਤ ਸਿੰਘ ਸਿੱਧੂ, ਉਹਨਾਂ ਦੀ ਵਾਈਫ ਹੈ ਤੇ ਉਹਨਾਂ
ਬੱਲੀਵਾਲ ਸਾਹਿਬ, ਥੋੜੀ ਆਡੀਓ ਦੇ ਵਿੱਚ ਡਿਸਟਰਬੈਂਸ ਹੈ, ਬਹੁਤ ਕਲੀਅਰ ਮੈਂ ਸੁਣ ਨਹੀਂ ਪਾ ਰਿਹਾ। ਮੈਂ ਕੋਸ਼ਿਸ਼ ਕਰਦਾ ਕਿ ਦੁਬਾਰਾ ਟੀਮ ਤੁਹਾਨੂੰ ਜੋੜੇ। ਪਹਿਲਾਂ ਵਾਲੀ ਗੱਲ ਤੁਹਾਡੀ ਕਲੀਅਰ ਆ ਗਈ ਸੀ, ਹੁਣ ਨਹੀਂ ਆਵਾਜ਼ ਆ ਰਹੀ। ਪਾਸੀ ਸਾਹਿਬ ਵੀ ਸਾਡੇ ਨਾਲ ਜੁੜੇ ਹੋਏ ਨੇ, ਵਿਕਰਮਜੀਤ ਪਾਸੀ ਆਮ ਆਦਮੀ ਪਾਰਟੀ ਦੇ ਬੁਲਾਰੇ ਨੇ। ਪਾਸੀ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਇਹ 500 ਕਰੋੜ ਵਾਲੇ ਜਿੰਨੇ ਦੇ ਵਿੱਚ ਤੁਸੀਂ ਵੀ ਜ਼ਿਕਰ ਕਰ ਗਏ, ਤੁਹਾਡੇ ਆਗੂ ਵੀ ਆ ਕੇ ਪ੍ਰੈਸ ਕਾਨਫਰੰਸਾਂ ਕਰ ਗਏ, ਪਰ ਸਵਾਲ ਇਹੀ ਹੈ ਕਿ ਤੁਹਾਨੂੰ ਯਕੀਨ ਹੈ ਕਿ 500 ਕਰੋੜ ਰੁਪਏ ਦੀ ਗੱਲ ਹੋ ਰਹੀ ਹੈ? ਜੇ 500 ਕਰੋੜ ਦੀ ਹੋ ਰਹੀ ਹੈ ਤਾਂ ਫਿਰ ਤਾਂ ਇਹ ਤਾਂ ਬਹੁਤ ਵੱਡੀ ਕਰਪਸ਼ਨ ਵਾਲੀ ਗੱਲ ਹੈ ਕਿ ਮੁੱਖ ਮੰਤਰੀ ਦੇ ਕੁਰਸੀ ਦੇ ਲਈ ਇੰਨਾ ਪੈਸਾ। ਤਾਂ ਲੋਕ ਕਹਿ ਰਹੇ ਹੋਣਗੇ ਕਾਰਵਾਈ ਕਰ ਦਿਓ, ਕੋਈ ਤਾਂ ਕਿਸੇ ਕੋਲ ਸਬੂਤ ਹੋਊਗਾ 500 ਕਰੋੜ ਕਿੱਥੋਂ ਆਇਆ, ਕਿੱਥੇ ਗਿਆ, ਕਿਸ ਨੂੰ ਫੜਾਇਆ, ਕਿਸ ਨੇ ਫੜਾਇਆ।
ਗੌਰਵ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਵੀ, ਬਹੁਤ ਹੀ ਮੇਰੇ ਰਿਸਪੈਕਟਡ ਕੋ ਪੈਨਲਿਸਟ ਤੇ ਦਰਸ਼ਕਾਂ ਨੂੰ। ਪਹਿਲੀ ਗੱਲ ਤਾਂ ਇਹ ਦੇਖਣ ਵਾਲੀ ਚੀਜ਼ ਹੈ ਕਿ 500 ਕਰੋੜ ਵਾਲੀ ਜਿਹੜੀ ਇਹ ਗੱਲ ਹੈ, ਕਿਹਨੇ ਕੀਤੀ ਹੈ? ਇਹ ਕੀਤੀ ਹੈ ਮੈਡਮ navjot kaur sidhu ਨੇ, ਜੋ ਕਾਂਗਰਸ ਦੇ ਹੀ ਲੀਡਰ ਹੈ।
ਹੂੰ ਹੂੰ
ਔਰ ਇਸ ਚੀਜ਼ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਨਵਜੋਤ ਸਿੱਧੂ ਜੀ ਵੀ ਅੱਜ ਕੱਲ੍ਹ ਕਾਂਗਰਸ ਦੇ ਬਹੁਤ ਅਹਿਮ ਲੀਡਰ ਹੈ ਤੇ ਹਾਈ ਕਮਾਂਡ ਦੇ ਨਜ਼ਦੀਕੀ ਵੀ ਮੰਨੇ ਜਾਂਦੇ ਆ, ਤੇ ਉਹਨਾਂ ਨੇ ਇਹ ਗੱਲ ਕੀਤੀ ਹੈ ਤੇ ਇਹਨੂੰ ਆਪਾਂ ਇਗਨੋਰ ਤਾਂ ਕਰ ਨਹੀਂ ਸਕਦੇ, ਇਹਨੂੰ ਕਿਤੇ ਆਪਾਂ ਇਦਾਂ ਦਾ ਛੱਡ ਨਹੀਂ ਸਕਦੇ ਵੀ ਵੈਸੇ ਹੀ ਕਰਤੀ ਹੋਣੀ ਹੈ।
ਜੀ।
ਦੂਜੀ ਚੀਜ਼, ਜਦੋਂ ਆਪਾਂ ਇਹਨੂੰ ਹਾਲਾਤ ਨਾਲ ਆਪਾਂ ਇਹਨੂੰ ਜੋੜ ਕੇ ਦੇਖਦੇ ਹਾਂ ਤਾਂ ਤੁਹਾਡੇ ਯਾਦ ਹੋਏਗਾ ਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਲਾਹੁਣ ਦਾ ਸਾਰਾ ਜਿਹੜਾ ਏਜੰਡਾ ਚੱਲਿਆ ਸੀਗਾ, ਜੋ ਵੀ ਕਾਰਨ ਸੀਗੇ ਉਹ ਕਾਂਗਰਸ ਦੇ ਅੰਦਰੂਨੀ ਕਾਰਨ ਹੈ, ਆਪਾਂ ਉਸ 'ਚ ਨਹੀਂ ਪੈਂਦੇ।
ਹੂੰ ਹੂੰ
ਉਸ ਵਕਤ ਸਿੱਧੂ ਸਾਹਿਬ ਉਹਨੂੰ ਲੀਡ ਕਰ ਰਹੇ ਸੀ। ਉਹ ਯਾਦ ਹੈ ਜਦੋਂ ਉਹਨਾਂ ਦੀ ਪ੍ਰਧਾਨਗੀ ਦੀ ਤਖਤ ਪੋਸੀ ਹੋਈ ਸੀ, ਉਹ ਕਿੱਦਾਂ ਛੱਕਾ ਮਾਰਿਆ ਸੀ ਉਹਨਾਂ ਨੇ ਹਵਾ ਦੇ ਵਿੱਚ, ਯਾਦ ਹੈ ਤੁਹਾਡੇ?
ਹੂੰ ਹੂੰ
ਯਾਦ ਹੋਣਾ, ਪਿੱਛੇ ਕੈਪਟਨ ਅਮਰਿੰਦਰ ਸਿੰਘ ਵੀ ਬੈਠੇ ਸੀ। ਉਦੋਂ ਸਭ ਨੂੰ ਇਹ ਸੀ ਵੀ ਕੈਪਟਨ ਅਮਰਿੰਦਰ ਸਿੰਘ ਦੀ ਜਗ੍ਹਾ ਹੁਣ ਨਵਜੋਤ ਸਿੱਧੂ ਜਿਹੜੇ ਆ ਸੀਐਮ ਫੇਸ ਹੋਣਗੇ। ਪਰ ਉਸ ਵਕਤ ਫਿਰ 42 ਦੇ ਕਰੀਬ ਸੁਣਨ ਚ ਆਇਆ ਸੀ ਕਿ ਐਮਐਲਏਆਂ ਦੀ ਪਸੰਦ Sunil Jhakhar ਜੀ ਸੀਗੇ, ਤੇ ਇੱਕਦਮ ਫਿਰ Sunil Jhakhar ਜੀ ਨੂੰ ਪਿੱਛੇ ਕਰਾਉਣ ਦੇ ਲਈ ਇੱਕ ਉਹ ਲੀਡਰ ਨੇ ਜਿਹੜਾ ਪੰਜਾਬ ਦੇ ਵਿੱਚ ਵਿਚਰ ਨਹੀਂ ਸੀ ਰਿਹਾ ਬੜੇ ਸਮੇਂ ਤੋਂ, ਉਹਨੇ ਇੱਕ ਕਹਿ ਦਿੱਤਾ ਸੀ ਕਿ ਸਿੱਖ ਚਿਹਰਾ ਚਾਹੀਦਾ, ਇਹ ਹਿੰਦੂ ਹੈ, ਮਤਲਬ ਕਲੀਅਰ ਸੀ ਗੱਲ ਸੀ।
ਠੀਕ ਹੈ।
ਉਹਨਾਂ ਨੂੰ ਪਿੱਛੇ ਕੀਤਾ ਗਿਆ, ਜਦ ਕਿ ਕਹਿੰਦੇ 42 ਐਮਐਲਏਆਂ ਦਾ ਸਮਰਥਨ ਸੀਗਾ, ਬੜੀਆਂ ਗੱਲਾਂ ਚੱਲੀਆਂ ਸੀਗੀਆਂ।
ਹੂੰ ਮਤਲਬ ਤੁਸੀਂ ਹਾਮੀ ਭਰ ਰਹੇ ਹੋ ਕਿ ਜਿਹੜੇ ਜਾਖੜ ਸਾਹਿਬ 350 ਕਰੋੜ ਦਾ ਜ਼ਿਕਰ ਕਰ ਗਏ, ਤੁਸੀਂ ਉਸ ਦੇ ਨਾਲ ਇਤਫਾਕ ਰੱਖਦੇ ਹੋ?
ਤੇ ਕਹਿੰਦੇ ਵੀ ਦੂਜੇ ਨੰਬਰ ਤੇ ਨਵਜੋਤ ਸਿੱਧੂ ਜੀ ਔਰ ਸੁਖਜਿੰਦਰ ਰੰਧਾਵਾ ਜੀ। ਸੁਣੋ ਸੁਣੋ, ਮੈਨੂੰ ਕੰਪਲੀਟ ਕਰ ਲੈਣ ਦਿਓ, ਮੈਨੂੰ ਕੰਪਲੀਟ ਕਰ ਲੈਣ ਦਿਓ ਪਲੀਜ਼, ਮੈਨੂੰ ਕੰਪਲੀਟ ਕਰ ਲੈਣ ਦਿਓ, ਮੇਰੀ ਰਿਕੁਐਸਟ ਹੈ, ਉਹਦੇ ਨਾਲ ਹੀ ਤੁਹਾਨੂੰ ਸਾਰੀ ਸੱਚਾਈ ਕਲੀਅਰ ਆ ਜਾਏਗੀ, ਪਲੀਜ਼ ਮੇਰੀ ਰਿਕੁਐਸਟ ਹੈ।
ਚਲੋ ਕਰ ਲਓ, ਕੰਪਲੀਟ ਕਰ ਲਓ ਤੁਸੀਂ। ਹੂੰ
ਤੇ ਉਸ ਤੋਂ ਬਾਅਦ ਕਹਿੰਦੇ ਸਿੱਧੂ ਜੀ ਨੂੰ 15-16 ਦਾ ਸੀ ਤੇ ਚੰਨੀ ਜੀ ਨੂੰ 2 ਐਮਐਲਏਆਂ ਦਾ ਸੀ। ਉਸ ਟਾਈਮ ਵੀ 500 ਕਰੋੜ ਦੀ ਗੱਲ ਉੱਠੀ ਸੀ, ਸ਼ਾਇਦ ਤੁਹਾਡੇ ਯਾਦ ਨਾ ਹੋਵੇ ਕਿ ਹਾਂਜੀ ਇਦਾਂ ਦਾ ਕੁਝ ਹੋ ਤਾਂ ਨਹੀਂ ਰਿਹਾ। ਤੇ ਉਹ ਅੱਜ ਡਾਕਟਰ navjot kaur sidhu ਨੇ ਕਨਫਰਮ ਕਰਤਾ ਕਿ ਕਾਂਗਰਸ ਦੇ ਵਿੱਚ ਟਿਕਟਾਂ, ਚਿਹਰੇ, ਰਾਜਨੀਤਿਕ ਅਹੁਦੇ ਆ ਕਿੱਦਾਂ ਧਨ ਬਲ ਦੇ ਨਾਲ ਮਿਲਦੇ ਆ। ਔਰ ਮੈਂ ਇੱਕ ਗੱਲ ਫੇਰ ਕਹੂੰਗਾ, ਮੇਰੇ ਭਰਾ ਚਾਹੇ ਕਾਹਲੋਂ ਸਾਹਿਬ ਹੈ ਚਾਹੇ ਬਲਿਆਂਵਾਲਾ ਜੀ ਹੈ, ਕਿ ਜਿਹੜੀ ਇਹ ਰਾਜਨੀਤੀ ਦੇ ਵਿੱਚ ਪੈਸੇ ਦਾ ਜੋ ਦੌਰ ਹੈ ਨਾ ਜੀ, ਜ਼ੋਰ ਹੈ, ਇਹਨੇ ਬਰਬਾਦ ਕਰਕੇ ਰੱਖਤੀ ਰਾਜਨੀਤੀ।
ਠੀਕ ਹੈ, ਚਲੋ ਕਾਹਲੋਂ ਸਾਹਿਬ ਤੋਂ ਮੈਂ ਬਿਆਨ ਲੈਣਾ, ਇੱਕ ਸੈਕਿੰਡ। ਹੁਣ ਤੁਸੀਂ ਜ਼ਿਕਰ ਕੀਤਾ, ਮੈਨੂੰ ਯਾਦ ਨਹੀਂ ਵੈਸੇ 500 ਕਰੋੜ ਰੁਪਇਆ ਤੁਸੀਂ ਜਦੋਂ ਚੰਨੀ ਸਾਹਿਬ ਮੁੱਖ ਮੰਤਰੀ ਬਣੇ ਨੇ, ਕਿਸੇ ਕਿਸੇ ਨੇ ਬਿਆਨ ਦਿੱਤਾ ਸੀ? ਪਾਸੀ ਸਾਹਿਬ, ਕੋਈ ਨਾਮ ਹੈ ਯਾਦ ਤੁਹਾਨੂੰ?
ਨਹੀਂ, ਉਸ ਟਾਈਮ ਇੱਕ ਇਹ ਗੱਲਾਂ ਆਮ ਚਰਚਾ 'ਚ ਸੀਗੀਆਂ ਕਿ ਜੀ ਇਦਾਂ ਹੀ ਤਾਂ ਨਹੀਂ ਦੋ ਐਮਐਲਏ ਵਾਲਾ ਸੀਐਮ ਬਣਾਇਆ ਜਾ ਰਿਹਾ, ਪਰਦੇ ਦੇ ਪਿੱਛੇ ਪਤਾ ਨਹੀਂ ਕੀ ਕੁਝ ਚੱਲ ਰਿਹਾ। ਉਸ ਟਾਈਮ ਇੱਕ, ਮੈਂ ਇਹ ਨਹੀਂ ਕਹਿੰਦਾ ਕਿ ਉਹ ਕੋਈ ਤਥਿਆਤਮਕ ਤੌਰ ਤੇ ਗੱਲ ਸਾਬਤ ਹੋਈ ਸੀ, ਪਰ ਉਸ ਟਾਈਮ ਚਰਚਾਵਾਂ ਹੋਈਆਂ ਸੀ, ਪਰ ਉਹ ਦਬਦੀਆਂ ਸੀ।
ਠੀਕ ਹੈ, ਚਲੋ ਚਲੋ ਆਪਾਂ ਜਵਾਬ ਲੈਣੇ ਆ।
ਪਰ ਉਸ ਦੇ ਨਾਲ ਜਦੋਂ ਦੋ ਐਮਐਲਏ ਵਾਲੇ ਸੀਐਮ ਨੂੰ ਬਣਾਉਣਾ।
ਕਾਹਲੋਂ ਸਾਹਿਬ, ਆਵਾਜ਼ ਪਹੁੰਚ ਰਹੀ ਹੋਏਗੀ, ਪਾਸੀ ਵੇਟ ਕਰਿਓ ਜੀ। ਜੀ ਕਾਹਲੋਂ ਸਾਹਿਬ, ਪੁਆਇੰਟ ਇਹ ਹੈ, ਇੱਕ ਤਾਂ ਤੁਸੀਂ ਸੁਣ ਲਿਆ ਤੁਹਾਡੇ ਵਿਰੋਧੀ ਕੀ ਕਹਿ ਰਹੇ ਨੇ, ਦੂਜਾ ਸਵਾਲ ਮੇਰਾ ਇਹ ਹੈ ਕਿ ਕਾਂਗਰਸ ਖਾਮੋਸ਼ ਕਿਉਂ ਹੈ?
ਜੀ ਜੀ,
ਤੁਹਾਨੂੰ ਸਿੱਧਾ ਚੈਲੰਜ ਕਰ ਰਹੀ ਆਮ ਆਦਮੀ ਪਾਰਟੀ।
ਬਿਲਕੁਲ
ਮੈਂ ਧਾਲੀਵਾਲ ਸਾਹਿਬ ਨੂੰ ਸੁਣਾਇਆ, ਕਹਿੰਦੇ ਆ ਕੇ ਪ੍ਰੈਸ ਕਾਨਫਰੰਸ ਕਰੋ ਨਾ ਕਿ ਨਹੀਂ ਹੁੰਦਾ 1 ਰੁਪਏ ਦਾ ਕੋਈ ਲੈਣਾ ਦੇਣਾ।
ਕਰਾਂਗੇ, ਬਿਲਕੁਲ ਹੋਏਗੀ, ਬਿਲਕੁਲ ਹੋਏਗੀ। ਅੱਜ ਇਹਨਾਂ ਨੇ ਆਪਣਾ ਚਾਚੂ ਲਾ ਲਿਆ ਜਰਾ ਪ੍ਰੈਸ ਕਾਨਫਰੰਸਾਂ ਕਰਕੇ, ਅਸੀਂ ਜਵਾਬ ਦਿਆਂਗੇ।
ਨਹੀਂ, ਬਹੁਤ ਲੇਟ ਨਹੀਂ ਹੋ ਰਹੇ ਤੁਸੀਂ? ਵਿਰੋਧੀਆਂ ਨੂੰ ਤਾਂ ਮੌਕਾ ਮਿਲ ਰਿਹਾ, ਲੋਕਾਂ ਤੱਕ ਤਾਂ ਕੋਈ ਮੈਸੇਜ ਪਹੁੰਚਾ ਰਹੇ ਹੋਣੇ ਉਹ।
ਨਹੀਂ, ਲੇਟ ਨਹੀਂ, ਬਿਲਕੁਲ ਲੇਟ ਨਹੀਂ ਗੌਰਵ ਜੀ, ਬਿਲਕੁਲ ਲੇਟ ਨਹੀਂ ਹੋ ਰਹੇ। ਹੁਣ ਮੇਰੀ ਗੱਲ ਸੁਣ ਲਓ, ਮੈਂ ਬਾਲੀਆਵਾਲ ਸਾਹਿਬ ਨੇ ਆਪਣੀ ਗੱਲ ਕਰ ਲਈ, ਹੁਣ ਮੈਂ ਬਾਲੀਆਵਾਲ ਸਾਹਿਬ ਦੀ ਦਾ ਪਹਿਲਾ ਜਵਾਬ ਦੇ ਦਿਆਂ, ਫਿਰ ਮੈਂ ਆਪਣੇ ਭਰਾ ਪਾਸੀ ਜੀ ਦਾ ਦਿਆਂਗਾ।
ਜੀ।
ਬਾਲੀਆਵਾਲ ਸਾਹਿਬ ਨੇ ਕਿਹਾ ਕਿ ਕੈਪਟਨ ਅਮਰਿੰਦਰ ਸਿੰਘ ਥੋੜੇ ਦਿਨਾਂ 'ਚ ਦੱਸਣਗੇ ਕਿ ਉਹਨਾਂ ਨੂੰ ਜਿਹੜਾ ਆ ਹਟਾਇਆ ਗਿਆ ਤੇ ਕਿੰਨੇ ਪੈਸੇ ਦਾ ਆਦਾਨ ਪ੍ਰਦਾਨ ਦੇ ਕਰਕੇ ਉਹਨਾਂ ਨੂੰ ਹਟਾਇਆ ਗਿਆ।
ਹੂੰ
ਫਿਰ ਮੇਰਾ ਸਵਾਲ ਇਹ ਆ ਕਿ ਜਦੋਂ ਫਿਰ ਉਹਨਾਂ ਨੂੰ ਬਣਾਇਆ ਗਿਆ ਸੀ ਕਿ ਉਦੋਂ ਵੀ ਕੈਪਟਨ ਅਮਰਿੰਦਰ ਪੈਸੇ ਹੀ ਦੇ ਕੇ ਬਣੇ ਸੀ? ਦੇਖੋ, ਗੱਲ ਜੇ ਇਹ ਕਹਿ ਹੀ ਰਹੇ ਆ ਇੰਨੇ ਮਤਲਬ ਜੋਸ਼ੋ ਖਰੋਸ਼ ਦੇ ਨਾਲ ਪਾਲੀਆਵਾਲ ਸਾਹਿਬ ਵੀ ਔਰ ਮੇਰੇ ਭਰਾ ਪਾਸੀ ਜੀ ਵੀ, ਵੀ ਜੀ ਪੈਸਿਆਂ ਦਾ ਇੱਥੇ ਲੈਣ ਦੇਣ ਹੁੰਦਾ, ਫਿਰ ਸੀਐਮ ਬਣਾਇਆ ਜਾਂਦਾ, ਤੇ ਫਿਰ ਕੈਪਟਨ ਅਮਰਿੰਦਰ ਸਿੰਘ ਜੀ ਜਦੋਂ ਬਣੇ ਸੀ ਕਿ ਸ਼ਾਇਦ ਉਦੋਂ ਵੀ ਫਿਰ ਪੈਸੇ ਹੀ ਦੇ ਕੇ ਬਣੇ ਹੋਣਗੇ, ਜਾਂ ਤੇ ਇਹ ਵੀ ਮੰਨ ਜਾਣ, ਤੇ ਜੇ ਦੇ ਕੇ ਬਣੇ ਸੀ ਤੇ ਜਾਂਚ ਹੋਣੀ ਚਾਹੀਦੀ ਹੈ ਵੀ ਇੰਨੇ ਪੈਸੇ ਕਿੱਥੋਂ ਆਏ।
ਹੂੰ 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 ਠੀਕ ਹੈ, ਨਹੀਂ ਤੁਸੀਂ ਕੈਪਟਨ ਬਾਰੇ ਕਹਿ ਰਹੇ ਹੋ, ਮੈਨੂੰ ਲੱਗਦਾ ਸੀ ਤੁਹਾਡੇ ਵਿਰੋਧੀ ਕਹਿਣਗੇ ਇਹ ਗੱਲ।
ਦੇਖੋ, ਜਾਂਚ ਹੋਣੀ ਚਾਹੀਦੀ ਹੈ ਨਾ ਹਰ ਚੀਜ਼। ਜਦੋਂ ਇੰਨੀ ਵੱਡੇ ਪਹਿਲੀ ਗੱਲ ਮੈਂ ਤੁਹਾਨੂੰ ਬੇਨਤੀ ਕਰ ਦਿਆਂ, ਕਾਂਗਰਸ ਪਾਰਟੀ ਦੇ ਵਿੱਚ ਐਸਾ ਕੋਈ ਕਲਚਰ ਨਹੀਂ ਹੈ।
ਹਾਂ,
ਜਿਹੜੀ ਆਮ ਆਦਮੀ ਪਾਰਟੀ ਜਿਸ ਤਰੀਕੇ ਦੇ ਨਾਲ ਇਹ ਸਾਡੇ ਤੇ ਇਲਜ਼ਾਮ ਲਾ ਰਹੇ ਨੇ, ਭੱਜ ਕੇ ਪ੍ਰੈਸ ਕਾਨਫਰੰਸਾਂ ਕਰ ਰਹੇ ਨੇ, ਪਹਿਲਾਂ ਇਹ ਜਵਾਬ ਦੇ ਦੇਣ ਜਿਹੜਾ ਉਹ 2-2 ਹਜ਼ਾਰ ਕਰੋੜ ਦਾ ਸਕੈਮ ਉੱਥੇ ਦਿੱਲੀ ਦੇ ਵਿੱਚ ਇਹਨਾਂ ਦੇ ਇੰਚਾਰਜ ਸਾਹਿਬ ਜਿਹੜੇ ਅੱਜਕੱਲ ਇੱਥੇ ਨੇ, ਪੰਜਾਬ ਨੂੰ ਜਿਹੜੇ ਕੰਟਰੋਲ ਕਰ ਰਹੇ ਨੇ, ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ ਅੱਜਕੱਲ, ਜਿਹੜੇ ਮੁੱਖ ਮੰਤਰੀ ਨੇ ਡਿਫੈਕਟੋ ਜਿਹੜੇ।
ਹੂੰ ਹੂੰ ਚਲੋ ਸਮਾਂ ਮੇਰੇ ਕੋਲ ਘੱਟ ਹੋਏਗਾ, ਥੋੜਾ ਛੋਟਾ ਰੱਖਿਓ।
ਨਹੀਂ, ਸਮਾਂ ਨਹੀਂ, ਸਾਡੇ ਵਾਰੀ ਨਾ ਸਮਾਂ ਘੱਟ ਰੱਖੋ ਗੌਰਵ ਜੀ, ਬੇਨਤੀ ਤੇ ਸੁਣ ਲਓ।
ਮੈਂ ਹਾਂ, ਨਹੀਂ, ਟਾਈਮ ਤਾਂ ਕਾਹਲੋਂ ਸਾਹਿਬ ਤੁਹਾਨੂੰ ਖੁੱਲਾ ਦਿੱਤਾ ਹੈ ਪਹਿਲਾਂ ਵੀ, ਪਰ ਮੇਰਾ ਸਵਾਲ ਸੁਣੋ।
ਨਹੀਂ, ਬੇਨਤੀ ਤੇ ਸੁਣ ਲਓ, ਮੇਰੀ ਬੇਨਤੀ ਹੈ ਕਿ ਇਹ ਇਲਜ਼ਾਮ ਲਾ ਕੇ ਇਲਜ਼ਾਮ ਨਾ ਲਾਉਣ ਸਾਡੇ ਤੇ,
ਮੇਰਾ ਸਵਾਲ ਇਹ ਹੈ, ਜਿਹੜਾ ਤੁਸੀਂ ਜ਼ਿਕਰ ਕਰ ਰਹੇ ਹੋ 500 ਕਰੋੜ ਵਾਲੇ, ਤੁਸੀਂ ਇਹਨਾਂ ਪਰ ਡੈਫਾਮੇਸ਼ਨ ਕਰੋ ਨਾ ਸਰ। ਸਵੇਰੇ ਇਹਨਾਂ ਨੂੰ ਲੀਗਲ ਨੋਟਿਸ ਭੇਜ ਦਿਓ, ਚਾਹੇ ਜਾਖੜ ਸਾਹਿਬ ਨੇ, ਚਾਹੇ ਤੁਹਾਡੇ ਜੀ, ਤੁਹਾਡੀ ਪਾਰਟੀ ਦੇ ਅੰਦਰੋਂ ਆਵਾਜ਼ ਆਈ ਹੈ, ਤੁਸੀਂ ਉਹਨਾਂ ਨੂੰ ਕਾਰਨ ਦੱਸੋ ਨੋਟਿਸ ਨਹੀਂ ਭੇਜਿਆ ਹੁਣ ਤੱਕ?
ਸਭ ਕੁਝ ਕਰਾਂਗੇ, ਡੈਫਾਮੇਸ਼ਨ ਵੀ ਕਰਾਂਗੇ। ਨਹੀਂ, ਉਹ ਸਾਡੀ ਪਾਰਟੀ ਦੇ ਅੰਦਰੋਂ ਤੁਸੀਂ ਵੇਖੋ ਨਾ, ਮੈਡਮ ਸਿੱਧੂ ਕੀ ਕੋਈ ਅਫੀਸ਼ੀਅਲੀ ਪਾਰਟੀ ਦੇ ਆਫਿਸ ਬੇਅਰਰ ਨੇ? ਬਿਲਕੁਲ ਨਹੀਂ। ਨਵਜੋਤ ਸਿੰਘ ਸਿੱਧੂ ਸਾਹਿਬ ਜ਼ਰੂਰ ਸਾਬਕਾ ਪ੍ਰਧਾਨ ਨੇ, ਪਰ ਮੈਡਮ ਸਿੱਧੂ ਕੋਈ ਪਾਰਟੀ ਦੇ ਆਫਿਸ ਬੇਅਰਰ ਥੋੜੀ ਨੇ।
ਠੀਕ ਹੈ। ਨਹੀਂ, ਫਿਰ ਡੈਫਾਮੇਸ਼ਨ ਕਰ ਦਿਓ।
ਕੋਈ ਵੀ ਹੁਣ ਕੋਈ ਟਿੱਪਣੀ ਕਰ ਦੇਗਾ, ਅਸੀਂ ਉਹਦਾ ਜਵਾਬ ਨਹੀਂ ਦਿਆਂਗੇ। ਮੈਡਮ ਸਿੱਧੂ ਸਾਡੇ ਆਫਿਸ ਬੇਅਰਰ ਨਹੀਂ ਹੈਗੇ।
ਨਹੀਂ, ਫਿਰ ਡੈਫਾਮੇਸ਼ਨ ਕਰ ਦਿਓ ਨਾ ਸਰ, ਡੈਫਾਮੇਸ਼ਨ ਕਰ ਦਿਓ।
ਨਹੀਂ, ਉਹ ਕਰਾਂਗੇ ਜੋ ਵੀ ਕਰਨਾ ਹੋਏਗਾ, ਪਾਰਟੀ ਦੀ ਉਹ ਇੰਟਰਨਲ ਮੈਟਰ ਹੈ ਨਾ, ਉਹ ਅਸੀਂ ਡਿਸਕਸ ਕਰਕੇ ਜੋ ਵੀ ਕਰਨਾ ਹੋਏਗਾ ਪਾਰਟੀ ਜਿਹੜੀ ਹੈ ਸੀਨੀਅਰ ਲੀਡਰਸ਼ਿਪ ਇੱਥੇ ਫੈਸਲਾ ਲਏਗੀ। ਪਰ ਮੈਂ ਕਲੀਅਰ ਕਰ ਦਿਆਂ, ਮੈਡਮ ਸਿੱਧੂ ਬਿਲਕੁਲ ਵੀ ਕੋਈ ਪਾਰਟੀ ਦੇ ਆਫਿਸ ਬੇਅਰਰ ਨਹੀਂ, ਅਹੁਦੇਦਾਰ ਨਹੀਂ ਹੈ।
ਜੀ,
ਹਾਂ, ਇਹ ਜ਼ਰੂਰ ਹੈ ਕਿ ਉਹ ਬਿਆਨਬਾਜ਼ੀ ਕਰਨ ਦੇ ਵਿੱਚ ਬੜੇ ਮਾਹਿਰ ਨੇ ਔਰ ਉਹ ਕਰ ਗਏ ਨੇ। ਬਸ ਇਹ ਸਾਰੀਆਂ ਚੀਜ਼ਾਂ ਨੂੰ ਜੋਪਰਡਾਈਜ਼ ਕਰਨ ਲਈ ਜਿਹੜੀ ਕਾਂਗਰਸ ਜਿਹੜੀ ਹੈ ਉਹ ਪੈਰਾਂ ਸਿਰ ਖਲੋਤੀ ਹੈ। ਇਸ ਤਰੀਕੇ ਦੀਆਂ ਜਿਹੜੀਆਂ ਅਟਪਟੇ ਬਿਆਨਾਂ ਦੇ ਨਾਲ ਪਾਰਟੀ ਨੂੰ ਨੁਕਸਾਨ ਹੁੰਦਾ ਹੈ, ਸਮਝਣਾ ਚਾਹੀਦਾ, ਹਰੇਕ ਵਿਅਕਤੀ ਨੂੰ ਸਮਝਣਾ ਚਾਹੀਦਾ, ਚਾਹੇ ਕੋਈ
ਠੀਕ ਹੈ। ਪਾਸੀ ਸਾਹਿਬ, ਬਲੀਵਾਲ ਸਾਹਿਬ, ਮੈਂ ਆ ਰਿਹਾ, ਦੁਬਾਰਾ ਜੁੜ ਗਏ ਨੇ ਬਲੀਵਾਲ ਸਾਹਿਬ। ਪਾਸੀ ਸਾਹਿਬ, ਰਿਐਕਟ ਕਰ ਦਿਓ।
ਬਿਲਕੁਲ, ਮੈਂ ਨਾ ਇੱਕ ਚੀਜ਼ ਕਹਿਣਾ ਚਾਹੂੰਗਾ, ਮੇਰੇ ਭਰਾ ਬਹੁਤ ਇੰਟੈਲੀਜੈਂਟ ਹੈ ਕਾਹਲੋਂ ਸਾਹਿਬ, ਪਰ ਇਹ ਕੀ ਕਰਨਗੇ? ਅੱਜ ਕਾਂਗਰਸ ਕਟਘਰੇ 'ਚ ਖੜੀ ਹੈ, ਤੁਹਾਡੇ ਹੀ ਲੀਡਰਾਂ ਨੇ ਕਟਘਰੇ 'ਚ ਖੜਾ ਕੀਤਾ ਹੈ। 500 ਕਰੋੜ ਦੀ ਗੱਲ ਆਈ ਹੈ ਸਾਹਮਣੇ CM ਚਿਹਰਾ ਬਣਾਉਣ ਦੇ ਲਈ, ਔਰ ਅੱਜ ਹਰ ਇੰਟੈਲੈਕਚੁਅਲ ਬੰਦਾ ਇਹ ਜੋੜ ਰਿਹਾ ਹੈ ਕਿ ਕਿੱਦਾਂ 42 ਵਾਲਿਆਂ ਨੂੰ ਛੱਡ ਕੇ 2 ਵਾਲਿਆਂ ਨੂੰ CM ਬਣਾਇਆ ਗਿਆ ਤੇ ਪਰਦੇ ਪਿੱਛੇ ਕੀ ਕੁਝ ਹੋਇਆ, ਤੇ ਇਹ ਤੁਹਾਡੇ ਲੀਡਰ ਨੇ ਹੀ ਅੱਜ ਤੁਹਾਨੂੰ ਕਟਘਰੇ 'ਚ ਖੜਾ ਕੀਤਾ।
ਮੈਂ ਪਾਸੀ ਜੀ, ਪਾਸੀ ਜੀ, ਪਾਸੀ ਜੀ, ਮੈਂ ਐਡ ਕਰ ਦਿਆਂ।
ਤੇ ਤੁਸੀਂ ਜਵਾਬ ਦੇਣ ਦੀ ਬਜਾਏ
ਨਹੀਂ, ਪਰ ਪਾਸੀ ਸਾਹਿਬ ਦੇਖੋ,
ਪਾਸੀ
ਸਿਰਫ
ਸਰਕਾਰ ਹੈ ਨਾ ਇਸ ਸਮੇਂ,
ਜੀ,
ਇਹ ਕਹਿ ਰਹੇ ਹੋ
ਸਰਕਾਰ ਹੈ ਤੁਹਾਡੀ।
ਮੈਂ ਐਡ ਕਰ ਦਿਆਂ,
ਫੈਸਲਾ ਫੈਸਲਾ ਕਰ ਰਹੇ ਹੈ ਰਾਜਨੀਤੀ।
500 ਕਰੋੜ ਰੁਪਇਆ ਕੋਈ GST ਕੱਟ ਕੇ ਤਾਂ ਦਿੱਤਾ ਨਹੀਂ ਹੋਣਾ ਕਿ 500 ਕਰੋੜ ਪਲੱਸ GST ਦਿੱਤਾ ਜੀ, 500 ਕਰੋੜ, ਇਸ ਕਰਕੇ ਮੁੱਖ ਮੰਤਰੀ ਦੀ ਕੁਰਸੀ ਆਈ ਹੈ 350 ਕਰੋੜ।
ਮੈਂ ਐਡ ਕਰ ਦਿਆਂ।
ਇਹ ਹੋਏਗਾ ਤਾਂ 2 ਨੰਬਰ ਦਾ ਬਲੈਕ ਮਨੀ ਹੋਏਗੀ ਨਾ।
ਮੈਂ ਪਾਸੀ ਜੀ,
ਤਾਂ ਸਰਕਾਰ ਹੈ ਇਸ ਸਮੇਂ ਨਾ, ਕਾਰਵਾਈ ਕਰੋ, ਲੋਕ ਚਾਹੁੰਦੇ ਨੇ ਕਾਰਵਾਈ ਕਰੋ।
ਪਾਸੀ ਜੀ,
ਜਿਨ੍ਹਾਂ ਨੇ 350 ਕਰੋੜ ਦਿੱਤਾ, 500 ਕਰੋੜ ਦਿੱਤਾ, ਜਿੰਨੇ ਵੀ ਪੈਸੇ ਦਿੱਤੇ, ਪਤਾ ਤਾਂ ਲੱਗੇ ਕੌਣ ਪੈਸੇ ਦੇ ਕੇ ਕਿਹੜੇ ਅਹੁਦੇ ਲੈ ਗਿਆ।
ਦੇਖੋ ਗੱਲ ਇਸ ਤਰ੍ਹਾਂ ਹੈ, ਇਹ ਗੱਲ ਕੱਲ ਨਵਜੋਤ
ਪਾਸੀ ਜੀ, ਮੇਰੇ ਸਵਾਲ ਦਾ ਇੱਕ ਜਵਾਬ ਦੇ, ਮੈਂ ਦੇ ਦਿਆਂ। ਮੈਡਮ ਸਿੱਧੂ ਸਾਡੇ ਆਫਿਸ ਬੇਅਰਰ ਨਹੀਂ ਨੇ।
ਠੀਕ ਹੈ, ਚਲੋ ਉਹ ਗੱਲ ਆ ਗਈ, ਆ ਗਈ ਤੁਹਾਡੀ, ਆ ਗਈ, ਆ ਗਈ।
ਹਾਂਜੀ, ਉਹ ਕਲੀਅਰ ਕਰ ਦਿਆਂ ਮੈਂ,
ਕਾਹਲੋਂ ਸਾਹਿਬ, ਸਮਾਂ ਘੱਟ ਹੈ ਮੇਰੇ ਕੋਲ,
ਮੇਰਾ
ਮੈਡਮ ਸਿੱਧੂ
ਇੱਕ ਵਾਰੀ ਰਿਐਕਟ।
ਜਵਾਬ ਲੈ ਲਓ ਜੀ।
ਸਾਡੇ ਆਫਿਸ ਬੇਅਰਰ ਨਹੀਂ ਨੇ, ਕਾਂਗਰਸ ਪਾਰਟੀ ਦੇ ਆਫਿਸ ਬੇਅਰਰ ਨਹੀਂ ਹੋ
ਠੀਕ ਹੈ ਪਾਸੀ ਸਾਹਿਬ, ਪਾਸੀ ਸਾਹਿਬ, ਪਾਸੀ ਸਾਹਿਬ।
ਜੀ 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 ਕਾਹਲੋਂ ਸਾਹਿਬ, ਮੈਨੂੰ ਜਵਾਬ ਦੇ ਲੈਣ ਦਿਓ।
ਜੀ।
ਕੱਲ ਕਾਂਗਰਸ ਦੇ ਲੀਡਰ ਨੇ ਇਹ ਗੱਲ ਕਹੀ ਹੈ ਤੇ ਅੱਜ ਅਗਰ ਵਿਰੋਧੀ ਪਾਰਟੀਆਂ ਇਸ ਧਨ ਬਲ ਦੀ ਰਾਜਨੀਤੀ ਦੇ ਉੱਤੇ ਕੁਐਸਚਨ ਚੱਕ ਰਹੀਆਂ ਤੇ ਕਾਂਗਰਸ ਇਦਾਂ ਦੀ ਗੱਲ ਕਰ ਰਿਹਾ। ਔਰ ਦੂਜੀ ਗੱਲ, ਜਾਂਚਾਂ ਤਾਂ ਹੋਣਗੀਆਂ, ਕਿਉਂਕਿ ਬਹੁਤ ਵੱਡੀ ਇਹ ਇੱਕ ਜਿਹੜੀ ਹੈ ਗੱਲ ਕੀਤੀ ਹੈ navjot kaur sidhu ਜੀ ਕਾਂਗਰਸ ਦੇ ਲੀਡਰ ਨੇ ਆਪਣੀ ਹੀ ਪਾਰਟੀ ਦੇ ਪ੍ਰਤੀ, ਆਪਣੀ ਹੀ ਹਾਈ ਕਮਾਂਡ ਦੇ ਪ੍ਰਤੀ, ਔਰ ਇਸ ਚੀਜ਼ ਨੂੰ ਲਾਈਟਲੀ ਨਹੀਂ ਲਿਆ ਜਾ ਜਿੱਦਾਂ ਕਾਂਗਰਸ ਦੇ ਮੇਰੇ ਭਰਾ ਬੁਲਾਰੇ ਇਸ ਨੂੰ ਲਾਈਟਲੀ ਸਾਈਡਲਾਈਨ
ਕਰੋ, ਨਹੀਂ ਲਿਆ ਵੀ ਨਹੀਂ ਜਾਣਾ ਚਾਹੀਦਾ।
ਠੀਕ ਠੀਕ ਹੈ, ਚਲੋ ਤੁਸੀਂ ਕਹਿ ਰਹੇ ਹੋ, ਮੇਰੇ ਕੋਲ ਸਮਾਂ ਘੱਟ ਹੈ, ਮੈਂ ਇੱਕ ਰਿਐਕਸ਼ਨ ਬਲੀਵਾਲ ਸਾਹਿਬ ਦਾ ਜ਼ਰੂਰ ਲੈਣਾ।
ਕਰਨ ਦੀ ਕਰ ਰਹੇ, ਨਹੀਂ ਹੋਣਾ। ਇਹ ਬਹੁਤ ਵੱਡਾ ਇਸ਼ੂ ਹੈ।
ਬਲੀਵਾਲ ਸਾਹਿਬ ਤੋਂ ਤੁਹਾਡੀ ਪਹਿਲਾਂ ਗੱਲ ਕੰਪਲੀਟ ਨਹੀਂ ਹੋਈ ਸੀ, ਸਟਾਰਟਿੰਗ ਵਾਲਾ ਪਾਰਟ ਪੂਰਾ ਆ ਗਿਆ ਸੀ, ਤੁਸੀਂ ਸੁਣਿਆ ਹੋਣਾ ਪਾਸੀ ਸਾਹਿਬ ਤੇ ਕਾਹਲੋਂ ਸਾਹਿਬ ਆਲਰੇਡੀ ਰਿਐਕਟ ਕਰ ਰਹੇ। ਬਲੀਵਾਲ ਜੀ।
ਜੀ, ਆਵਾਜ਼ ਆ ਰਹੀ ਹੈ ਗੌਰਵ ਜੀ ਹੁਣ ਮੇਰੀ?
ਹਾਂਜੀ ਹਾਂਜੀ, ਆਵਾਜ਼ ਆ ਰਹੀ।
ਮੇਰੀ ਬੇਨਤੀ ਸੀ ਕਿ
ਬਲੀਵਾਲ ਸਾਹਿਬ, ਆਵਾਜ਼ ਫੇਰ ਗਈ।
ਪ੍ਰਧਾਨ ਦੀ ਵਾਈਫ ਵੀ ਆ, ਠੀਕ ਹੈ ਜੀ।
ਜੀ ਜੀ ਜੀ।
ਦੂਸਰੀ ਗੱਲ ਇਹ ਕਿ ਕੋਈ ਵੀ ਇਨਡਿਸਪਲਿਨ ਕਰਦਾ ਇਸ ਪਾਰਟੀ ਦੇ ਵਿੱਚ, ਉਹ ਚਾਹੇ ਕਾਰਜਕਰਤਾ ਹੋਵੇ, ਨਾਰਮਲ ਵਰਕਰ ਹੋਵੇ, ਤਾਂ ਸ਼ੋਅ ਕਾਜ਼ ਨੋਟਿਸ ਜਾਰੀ ਹੋ ਜਾਂਦਾ। ਕੱਲੇ ਆਫਿਸ ਬੀਅਰਰ ਨੂੰ ਨਹੀਂ ਹੁੰਦਾ। ਸ਼ਾਇਦ ਕਾਲੋ ਜੀ ਨੂੰ ਇਹ ਚੀਜ਼ ਦਾ ਪਤਾ ਹੈਗਾ, ਪਰ ਜਾਣ ਕੇ ਬਚਣ ਦੇ ਕਾਰਨ ਉਹ ਇਹ ਬਹਾਨਾ ਲੈ ਰਹੇ ਨੇ। ਹੁਣ ਤੱਕ ਤਾਂ ਪੁੱਛ ਲੈਣਾ ਚਾਹੀਦਾ ਸੀਗਾ ਜੀ।
ਹੂੰ
ਆ ਪਿਛਲੇ ਦਿਨ ਕਿੱਕੀ ਢਿੱਲੋਂ ਵਰਗਿਆਂ ਨੂੰ ਹੋਇਆ, ਕਿਉਂਕਿ ਆਫਿਸ ਬੀਅਰਰ ਤਾਂ ਇਸ ਕਾਂਗਰਸ ਪਾਰਟੀ ਦੇ ਵਿੱਚ ਹੈ ਹੀ ਕੋਈ ਨਹੀਂ ਜੀ ਇਸ ਵੇਲੇ। ਕੋਈ ਰਾਜੇ ਵੜਿੰਗ ਨੇ ਕੋਈ ਟੀਮ ਹੀ ਨਹੀਂ ਬਣਾਈ ਹੋਈ ਜਿਹੜੀ ਆਫਿਸ ਬੀਅਰਰ ਦੀ ਗੱਲ, ਨਾ ਕੋਈ ਜਨਰਲ ਸੈਕਟਰੀ ਦੀ ਪੋਜੀਸ਼ਨਸ ਹੈਗੀਆਂ ਨੇ, ਨਾ ਮੀਤ ਪ੍ਰਧਾਨ ਦੀਆਂ ਹੈਗੀਆਂ।
ਹੂੰ ਠੀਕ ਹੈ। ਨਹੀਂ, ਪਰ ਮੇਰਾ ਇੱਕ ਆਖਰੀ ਸਵਾਲ ਹੈ ਬਲੀਵਾਲ ਸਾਹਿਬ।
ਤੀਸਰੀ ਗੱਲ ਜੀ,
ਇੱਕ ਪੰਜਾਬੀ ਚ ਕਹਾਵਤ ਹੈ ਨਾ ਕਿ ਟੋਬੇ 'ਚ ਇੱਟ ਸੁੱਟਣਾ, ਪਤਾ ਹੀ ਨਹੀਂ ਲੱਗਦਾ ਕਿੱਥੇ ਗਈ, ਕਿਵੇਂ ਗਈ, ਉਹ ਪੰਜਾਬੀ ਦੀ ਕਹਾਵਤ। ਹੁਣ ਤੁਸੀਂ 350 ਕਰੋੜ ਵਾਲਾ ਬੰਬ ਸੁੱਟ ਗਏ, ਤੁਸੀਂ ਨਾਲ ਇਹ ਵੀ ਕਹਿ ਗਏ ਕਿ ਨਹੀਂ ਜੀ, ਸਾਡੇ ਕੋਲ ਕੋਈ ਆਡੀਓ ਨਹੀਂ, ਵੀਡੀਓ ਨਹੀਂ, ਸਬੂਤ ਨਹੀਂ, ਪਰ ਹਾਂ 350 ਕਰੋੜ ਵਾਲੀ ਗੱਲ ਜ਼ਰੂਰ ਹੈ। ਤਾਂ ਗੱਲ ਇਹ ਹੈ ਕਿ ਬਹੁਤ ਵੱਡੇ ਲੀਡਰ ਨੇ ਜਾਖੜ ਸਾਹਿਬ, ਜੇ ਸਟੇਟਮੈਂਟ ਦੇ ਰਹੇ ਨੇ ਤਾਂ ਉਸ ਦੇ ਪਿੱਛੇ ਬੇਸ ਤਾਂ ਹੋਣਾ ਚਾਹੀਦਾ ਨਾ ਕੋਈ।
350 ਕਰੋੜ ਰੁਪਏ ਵਾਲੀ ਗੱਲ ਇਸ ਕਰਕੇ
ਗੌਰਵ ਜੀ, ਉਹ ਮੇਰਾ ਸਵਾਲ ਵੀ ਐਡ ਕਰ ਦਿਓ ਨਾ ਬਲੀਆਵਾਲ ਸਾਹਿਬ ਨੂੰ।
350 ਕਰੋੜ, ਸੁਣ ਲਓ, ਸੁਣ ਲਓ, ਮੈਂ ਸੁਣ ਲਿਆ ਤੁਹਾਡਾ ਸਵਾਲ।
ਨਹੀਂ ਨਹੀਂ ਨਹੀਂ, ਬਲੀਆਵਾਲ ਸਾਹਿਬ, ਮੇਰੇ ਵੀਰ ਜੀ, ਮੇਰੀ ਗੱਲ ਸੁਣ ਲਓ ਇੱਕ ਮਿੰਟ, ਗੱਲ ਇੱਕ ਸਵਾਲ
350 ਕਰੋੜ ਵਾਲਾ ਸੁਣ ਲਓ, ਮੇਰੀ ਬੇਨਤੀ ਤਾਂ ਸੁਣੋ
ਮੈਂ ਪੁੱਛ
ਲੈ ਲਓ ਨਾਲ ਹੀ।
ਜੀ। ਕਾਲੋ ਜੀ, ਵਿੱਚ ਨਹੀਂ
ਨਹੀਂ
ਲੈਣਾ, ਕਾਲੋ ਸਾਹਿਬ,
ਬੋਲੀਦਾ ਹੁੰਦਾ ਯਾਰ,
ਨਹੀਂ ਨਹੀਂ, ਪਹਿਲਾਂ ਉਹ ਜਿਹੜਾ ਕੈਪਟਨ
ਮੈਂ ਛੋਟਾ ਕਰਕੇ
ਵਿੱਚ ਨਾ ਬੋਲਿਆ
ਅਮਰਿੰਦਰ ਸਿੰਘ ਵਾਲਾ
ਸਵਾਲ ਦੱਸ ਦਿੰਦਾ।
ਕਰੋ ਯਾਰ।
ਸਵਾਲ ਪੁੱਛੋ,
ਬੇਸਿਕਲੀ ਬਲੀਵਾਲ ਸਾਹਿਬ ਉਹ ਕਹਿ ਰਹੇ ਨੇ ਕਿ ਫਿਰ ਕੈਪਟਨ ਅਮਰਿੰਦਰ ਸਿੰਘ ਜਦੋਂ ਬਣੇ ਸੀ ਉਦੋਂ ਵੀ ਪੈਸੇ ਦੇ ਕੇ ਬਣੇ ਸੀ। ਜੇ ਤੁਸੀਂ
ਇਹ ਜਵਾਬ ਦੇਣ।
ਦੋ ਚੀਜ਼ਾਂ
ਚੰਨੀ ਸਾਹਿਬ ਵਾਲੇ ਮਾਮਲੇ 'ਚ ਕਹਿ ਰਹੇ ਹੋ ਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਬਣੇ 2017 ਜਾਂ 2002 ਦੇ ਵਿੱਚ, ਤਾਂ ਉਹਨਾਂ ਨੇ ਵੀ ਦਿੱਤਾ ਫਿਰ ਪੈਸਾ ਕੋਈ?
ਮੇਰੀ ਜਿਹੜੇ ਪਹਿਲਾਂ ਮੈਂ 350 ਕਰੋੜ ਵਾਲੀ ਗੱਲ ਦੱਸਦਾ ਜੀ, ਉਸ ਪੈਸੇ ਦੀ ਜਿਹੜੀ ਕਿਸ਼ਤ ਜਾਣੀ ਸੀ ਨਾ ਇੱਕ ਬਣਨ ਤੋਂ ਬਾਅਦ, ਉਹ ਜਿਹੜਾ ਇੱਕ 10 ਕਰੋੜ ਰੁਪਈਆ ਈਡੀ ਨੇ ਰਿਕਵਰ ਕੀਤਾ ਸੀ ਤਾਂ ਉਸ ਪੈਸੇ ਦਾ ਹੀ ਪਾਰਟ ਸੀਗਾ।
ਹੂੰ ਜੀ। ਹੂੰ
ਉਹ ਯੂਪੀ ਚੱਲਿਆ ਸੀ ਜੀ, ਉਹ ਯੂਪੀ ਚੱਲਿਆ।
ਬਲੀਆਵਾਲ ਸਾਹਿਬ, ਸਿਆਣੀ ਗੱਲ ਕਰੋ ਕੋਈ। ਕੈਪਟਨ ਅਮਰਿੰਦਰ ਸਿੰਘ ਜਦੋਂ ਮੁੱਖ ਮੰਤਰੀ ਬਣੇ ਸੀਗੇ, ਉਹ ਪੈਸੇ, ਉਹ ਦੱਸੋ ਵੀ ਕੈਪਟਨ ਅਮਰਿੰਦਰ ਸਿੰਘ ਪੈਸੇ ਦੇ ਕੇ ਬਣੇ ਸੀ?
ਉਹ ਸੁਣ ਤਾਂ ਲਓ, ਸੁਣ ਤਾਂ ਲਓ ਯਾਰ, ਪਹਿਲੀ ਗੱਲ ਨਿਬੜਨ ਤਾਂ ਲਓ ਯਾਰ ਕਾਲੋ ਜੀ। ਉਹ ਯੂਪੀ ਵਾਲੀ ਜਿਹੜੀ ਇਲੈਕਸ਼ਨ ਦਾ ਰੌਲਾ ਸੀ ਨਾ ਜੀ, election ਦੇ ਲਈ ਪੈਸਾ ਕਿਹਨੇ ਮੰਗਿਆ ਸੀ?
ਨਹੀਂ ਨਹੀਂ, ਮੇਰੇ ਭਰਾ, don't beat around the bush, don't beat around the bush. ਆਪਾਂ ਇਹਦੇ ਤੇ ਫੋਕਸ ਕਰੀਏ ਕਿ
ਸੁੱਖੀ, ਮੈਂ ਨਾ ਨਾਮ
ਹੂੰ
ਕੀ ਕੈਪਟਨ ਅਮਰਿੰਦਰ ਸਿੰਘ ਪੈਸੇ ਦੇ ਕੇ ਬਣੇ ਸੀ?
ਨਹੀਂ ਲੈਣਾ ਚਾਹੁੰਦਾ ਮਾਝਾ ਬ੍ਰਿਗੇਡ ਦਾ, ਜਿਹਨੇ ਪੈਸੇ ਦੀ ਗੱਲ ਕੀਤੀ
ਮੇਰੇ ਕੋਲ ਨਾ ਸਮਾਂ ਖਤਮ ਹੋ ਰਿਹਾ ਹੈ।
ਨਹੀਂ, ਸਮਾਂ ਨਹੀਂ ਖਤਮ ਹੋ ਰਿਹਾ, ਇਹ ਬੇਤੁਕੀਆਂ ਗੱਲਾਂ ਕਰ ਰਹੇ ਨੇ ਮੇਰੇ ਵੀਰ।
ਹਰੀਸ਼ ਰਾਵਤ ਦਾ ਦੇਹਰਾਦੂਨ ਦੇ ਵਿੱਚ ਜਾ ਕੇ।
ਇਹਨਾਂ ਨੂੰ ਕਹੋ ਕਿ ਜੇ ਤੇ ਇਹ ਦੱਸੋ
ਮੈਂ ਉਹ ਗੱਲਾਂ ਨਹੀਂ ਕਰਨਾ ਚਾਹੁੰਦਾ ਜਿਹਦਾ ਮੈਨੂੰ ਪਤਾ ਉਹਦੇ ਸਬੂਤ ਵੀ ਹੈਗੇ ਆ।
ਚਲੋ ਮੈਂ ਮਾਫੀ ਚਾਹੁੰਦਾ,
ਹੁਣ ਗੱਲ
ਉਹ ਕਿੱਥੇ ਚੀਜ਼ ਦਾ
ਵਿਚਾਲੇ
ਸੁਣ ਲਓ ਮੇਰੀ ਗੱਲ,
ਜੇ ਕੋਈ ਸਬੂਤ ਹੈ ਤਾਂ ਕੱਢ ਕੇ ਲਿਆਓ।
ਰੋਕਦੇ ਹਾਂ, ਮੇਰੇ ਕੋਲ ਸਮਾਂ ਖਤਮ ਹੋ ਚੱਲਿਆ।
ਦੂਜੀ ਗੱਲ ਸੁਣ ਲਓ ਕੈਪਟਨ ਸਾਹਿਬ।
ਮੈਂ ਉਹੀ ਕਹਿ ਰਿਹਾ, ਤਕਰਾਰਬਾਜ਼ੀ 'ਚ ਗੱਲ ਨਹੀਂ ਹੋਏਗੀ, ਪਰ ਬਲੀਵਾਲ ਸਾਹਿਬ ਬੜੀ ਸੁਵਿਧਾ ਦਿੱਤੀ, ਜੇਕਰ 500 ਕਰੋੜ ਕਿਸ਼ਤਾਂ 'ਚ ਲੈਣਾ ਸੀ, ਮਤਲਬ ਜੇ 350 ਕਰੋੜ ਹੈ, 10 ਕਰੋੜ ਦੀ ਪਹਿਲੀ ਕਿਸ਼ਤ, ਜੋ ਮੈਂ ਤੁਹਾਡੇ ਐਲੀਗੇਸ਼ਨਸ ਨੇ ਉਹਨਾਂ ਦੇ ਮੁਤਾਬਿਕ ਕਹਾਂ, ਤਾਂ ਫਿਰ 35 ਕਿਸ਼ਤਾਂ, ਇਹ ਤਾਂ ਜਿਵੇਂ ਹੋਮ ਲੋਨ ਹੁੰਦਾ ਉਵੇਂ ਕਰ ਲਿਆ ਕਿ ਠੀਕ ਹੈ ਕਿਸ਼ਤਾਂ ਹੀ ਦਿੰਦੇ ਰਹਾਂਗੇ ਮੁੱਖ ਮੰਤਰੀ ਦੀ ਕੁਰਸੀ। ਖੈਰ, ਬਹੁਤ ਬਹੁਤ ਧੰਨਵਾਦ ਸਾਰੇ ਮਹਿਮਾਨਾਂ ਦਾ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਵਿੱਚ ਸ਼ਾਮਲ ਹੋਣ ਦੇ ਲਈ। ਆਪਣੇ ਆਪ ਦੇ ਵਿੱਚ ਸਵਾਲ ਬਹੁਤ ਸਾਰੇ ਨੇ, ਪਰ ਸਵਾਲ ਇਹ ਵੀ ਹੈ ਕਿ ਵਾਕਈ ਹੀ ਵੱਡੇ, ਇਹ ਆਮ ਤੌਰ ਤੇ ਕਿਹਾ ਜਾਂਦਾ ਹੈ, ਆਮ ਤੌਰ ਤੇ ਇੱਥੇ ਤੱਕ ਵੀ ਇਲਜ਼ਾਮ ਲੱਗਦੇ ਨੇ ਕਿ ਜਦੋਂ ਟਿਕਟ ਵੰਡੀ ਗਈ ਤਾਂ ਉਸ ਸਮੇਂ 20 ਕਰੋੜਾਂ ਰੁਪਏ ਦਿੱਤੇ ਗਏ, ਪਰ ਕੀ ਵਾਕਈ ਵੱਡੇ ਅਹੁਦਿਆਂ ਦੇ ਲਈ ਵੀ ਸੈਂਕੜੇ ਕਰੋੜ ਦਿੱਤੇ ਜਾਂਦੇ ਨੇ? ਇਹ ਜਾਂਚ ਦਾ ਵਿਸ਼ਾ ਜ਼ਰੂਰ ਹੈ। ਸਿਆਸਤ ਇਸ ਮੁੱਦੇ ਉੱਤੇ ਆਉਣ ਵਾਲੇ ਦਿਨਾਂ 'ਚ ਵੀ ਤੁਹਾਨੂੰ ਭਖਦੀ ਹੋਈ ਨਜ਼ਰ ਆਏਗੀ। ਰੁਕ ਰਹੇ ਹਾਂ ਬਹੁਤ ਛੋਟੇ ਜਿਹੇ ਬ੍ਰੇਕ ਲਈ।